ਧੂਰੀ ਵਿਖੇ ਵਾਰਡ ਨੰਬਰ ਸਤਾਰਾਂ ਦੇ ਐਮਸੀ ਸਾਧੂ ਰਾਮ ਦੇ ਪਰਿਵਾਰ ਤੇ ਯੂਥ ਸੇਵਾ ਕਲੱਬ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਮਾਤਾ ਨੈਣਾ ਦੇਵੀ ਜੀ ਦੇ ਦੂਜੇ ਵਿਸ਼ਾਲ ਭੰਡਾਰੇ ਲਈ ਰਾਸ਼ਨ ਦਾ ਟਰੱਕ ਕੀਤਾ ਗਿਆ ਰਵਾਨਾ।
ਕਲੱਬ ਜੀ, ਪਿਛਲੀ ਵਾਰ ਇਹ ਇੱਕ ਦਾ ਦੂਸਰਾ ਭੰਡਾਰਾ ਜੀ ਸਾਡਾ ਨੈਣਾ ਦੇਵੀ ਕਲੱਬ ਦਾ ਜੀ, ਬਾਜੀਗਰ ਬਸਤੀ ਵਾਰਡ ਨੰਬਰ ਸਤਾਰਾਂ ਜੀ। ਸਾਧੂ ਰਾਮ ਦਾ ਸਹਿਯੋਗ ਜੀ, ਬਾਕੀ ਸਾਰੇ ਸਾਡੇ ਮਹੱਲੇ ਦਾ ਸਹਿਯੋਗ ਹੈ ਜੀ। ਇਹਦਾ ਸਹਿਯੋਗ ਨਾਲ ਹਰ ਸਾਲ ਮੇਲਾ ਲੱਗਿਆ ਕਰੂਗਾ ਜੀ। ਜਿੰਨਾ ਚਿਰ ਜੀਵਾਂਗੇ ਜੀ, ਮੇਲੇ ਹੀ ਲੱਗਣਗੇ ਜੀ।
ਨੈਣਾ ਦੇਵੀ।
ਇਹ ਜੀ ਆਪਾਂ ਰਾਮਪੁਰ ਝੱਜਰ ਜੀ, ਕੌਲਾਂ ਵਾਲੇ ਟੋਭੇ ਤੇ ਹੀ, ਰਾਮਪੁਰ ਝੱਜਰ ਜੀ, ਕੌਲਾਂ ਵਾਲੇ ਟੋਭੇ ਤੇ ਲੱਗਦਾ ਜੀ ਨੈਣਾ ਦੇਵੀ ਜੀ।
ਨੈਣਾ ਦੇ।
ਚੌਵੀ ਘੰਟੇ ਸ਼ਰਧਾਲੂਆਂ ਵਾਸਤੇ ਜੀ, ਦਿਨ ਆਵੇ ਰਾਤ ਆਵੇ, ਹਰ ਇੱਕ ਅਗਲੇ ਦੀ ਸਹਾਇਤਾ ਪੂਰੀ ਕਰਾਂਗੇ ਜੀ।
ਅਵੇਲੇਬਲ ਹੈ
ਲੰਗਰ ਪਾਣੀ ਪਾਣੀ ਸਾਰਾ ਕੁਝ ਅਗਲੇ ਨੂੰ ਅਟੂਟ ਮਿਲੂਗਾ ਜੀ। ਸਭ ਕੁਝ ਦਿਨ ਰਾਤ ਆਵੇ, ਚੌਵੀ ਘੰਟੇ ਵਾਸਤੇ ਲੰਗਰ ਚੱਲੂਗਾ ਜੀ।
ਵੀ ਕਲੱਬ ਵੱਲੋਂ ਵਾਰਡ ਨੰਬਰ ਸਤਾਰਾਂ ਯੂਥ ਕਲੱਬ ਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਦੂਸਰਾ ਭ- ਭੰਡਾਰਾ ਹੈ ਜੀ। ਚੌਵੀ ਘੰਟੇ ਚੱਲਣਾ ਹੈ। ਉੱਥੇ ਹਰੇਕ ਤਰ੍ਹਾਂ ਦਾ ਸਮਾਨ ਮਿਲਣਾ, ਦਵਾਈ ਬੂਟੀ ਮਿਲਣੀ ਹੈ ਤੇ ਹਰੇਕ ਭਗਤਾਂ ਦੀ ਉੱਥੇ ਪੂਰੀ ਆਓ ਭਗਤ ਹੋਊਗੀ। ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਜੋ ਲੰਗਰ ਲੱਗਦੇ ਨੇ ਉੱਥੇ ਨੈਣਾ ਦੇਵੀ, ਆਮ ਪਬਲਿਕ ਦੀ ਇਹ ਸਹਾਇਤਾ ਕਰਦੇ ਨੇ ਸਾਰੇ ਲੋਕ।
ਜਾ ਰਿਹਾ ਅੱਜ।
ਮੈਂ ਪਰਮਜੀਤ ਰਾਮ ਜੀ। ਇਹ ਸੇਵਾ ਯੂਥ ਕਲੱਬ ਦਾ ਲੰਗਰ ਹੈ। ਅਸੀਂ ਅਗਲੇ ਗੇੜੇ ਵੀ ਲਾਏ ਸੀ, ਐਤਕੀਂ ਵੀ ਲਾ ਰਹੇ ਹਾਂ ਦੂਸਰੇ ਗੇੜੇ। ਤਾਂ ਸੇ- ਸਾਰੇ ਸ਼ਹਿਰ ਨਿਵਾਸੀ ਦੇ ਨਾਲ ਹੀ ਸਹਿਯੋਗ ਦੇ ਨਾਲ ਲੰਗਰ ਲਾ ਰਹੇ ਹਾਂ। ਉੱਥੇ ਹਰ ਹੈ- ਹਰੇਕ ਆਈਟਮ ਤਿਆਰ ਹੋਊਗੀ, ਸਾਰਿਆਂ ਵਾਸਤੇ ਉਹ ਉਪਲਬਧ ਹੋਊਗੀ।
ਅੱਛਾ।
ਇਹੀ ਹੈ ਜੀ, ਸਾਰੇ ਵੱਧ ਚੜ੍ਹ ਕੇ ਸਹਿਯੋਗ ਵੀ ਦਿਓ ਤੇ ਉੱਥੇ ਪਹੁੰਚੋ ਵੀ ਜੀ। ਹਾਂ, ਨਿਰੰਤਰ ਚੱਲਦੀ ਰਹੇਗੀ ਜੀ। ਇਹ ਮਹਾਮਾਈ ਨੇ ਵਿੱਢੀ ਹੈ ਤਾਂ ਇਹ ਚੱਲਦੀ ਰਹੂਗੀ।
ਝੋਲੀਆਂ ਭਰਦੀ ਹੈ ਜੀ।
ਮਾਤਾ ਰਾਣੀ ਦਾ ਜਿੱਦਣ ਅਸੀਂ ਲੰਗਰ ਲਾਇਆ ਜੀ, ਸਾਨੂੰ ਐ ਪਤਾ ਲੱਗਿਆ ਵੀ ਸਾਡੇ ਜਿੰਨੇ ਵੀ ਸਾਥੀ ਨੇ, ਸਾਡੇ ਮੈਂਬਰ ਨੇ ਜਾਂ ਕੋਈ ਵੀ ਹੈ, ਉਹਨਾਂ ਦੀ ਮਨੋਕਾਮਨਾ ਪੂਰੀ ਹੋਈ ਹੈ ਜੀ। ਅਸੀਂ ਦੁਬਾਰਾ ਲੰਗਰ ਤਾਂ ਹੀ ਵਿੰਨੇ ਆ, ਇਹਨਾਂ ਦੀ ਮਨੋਕਾਮਨਾ ਹੁਣ ਵੀ ਪੂਰੀ ਹੋਊਗੀ ਜੀ। ਸਰਬੱਤ ਦੇ ਭਲੇ ਲਈ ਲੰਗਰ ਲਾਵਾਂਗੇ।
ਲਗਾਇਆ ਜਾਂਦਾ। ਠੀਕ।